ਆਪਣੇ ਸਾਹਮਣੇ ਖੜੀ ਹੈਗੀ Honda ਦੀ ਸਿਟੀ ਤੇ ਫੋਰਡ ਦੀ ਆਈਕਨ। ਹਾਂਜੀ, ਆਪਣੇ ਸਾਹਮਣੇ ਦੋ ਇੱਕ ਪ੍ਰੋਪਰ ਸਡਾਨ ਦੇ ਵਿੱਚ ਗੱਡੀਆਂ ਖੜੀਆਂ ਹੈਗੀਆਂ। ਦੋਨੇ ਇੱਕ ਲੈਜੈਂਡਰੀ ਗੱਡੀਆਂ ਹੈਗੀਆਂ, ਬਹੁਤ ਜ਼ਿਆਦਾ ਚੱਲੀਆਂ। ਇਸ ਦੀ ਆਪਾਂ ਗੱਲ ਕਰ ਲਈਏ ਤਾਂ Honda City obviously ਬਹੁਤ ਗਾਣਿਆਂ ਦੇ ਵਿੱਚ ਆਪਾਂ ਮੂਵੀਜ਼ ਦੇ ਵਿੱਚ ਯੂਜ਼ ਕਰੀ ਗਈ ਹੈ। ਹਾਲਾਂਕਿ ਇਹ ਆਪਦੇ ਆਪ 'ਚ ਇੱਕ ਲੈਜੈਂਡਰੀ ਗੱਡੀ ਹੈਗੀ, ਉਹ ਚੱਲੀ ਵੀ ਬਹੁਤ ਜ਼ਿਆਦਾ ਹੈਗੀ ਆ। ਇਹ ਤੁਸੀਂ ਗੱਲ ਕਰੀਏ ਆਪਣਾ 1.75 ਲੱਖ ਕਿਲੋਮੀਟਰ ਦੇ ਕੋਲੇ ਚੱਲ ਗਈ ਹੈ। ਇਸ ਗੱਡੀ ਦੇ ਵਿੱਚ ਹਾਲੇ ਵੀ ਕੋਈ ਵੀ ਮੇਨਟੇਨੈਂਸ ਦੇ ਉੱਤੇ ਗੱਲ ਕਰ ਲਈਏ ਤਾਂ ਕੋਈ ਵੀ ਚੇਂਜ ਵਗੈਰਾ ਨਹੀਂ ਹੋਇਆ ਹੈਗਾ। ਸਰਵਿਸ ਵਗੈਰਾ, ਨਾਰਮਲ ਸਰਵਿਸ ਵਗੈਰਾ ਇਹਨਾਂ ਦੋਨਾਂ ਗੱਡੀਆਂ ਦੀ ਹਾਲੇ ਤੱਕ ਹੁੰਦੀ ਆਈ ਹੈਗੀ। ਆਪਾਂ ਇਹਨਾਂ ਦੋਵਾਂ ਦੇ ਜਨ ਵੀਡੀਓ ਇਸ ਤੇ ਇੱਕ ਲੈ ਕੇ ਆ ਰਹੇ ਹੈਗੇ ਆ। ਲੁੱਕਸ ਦੇ ਵਿੱਚ ਆਪਾਂ ਗੱਲ ਕਰ ਲਈਏ ਤਾਂ ਇਸ ਦੇ ਵਿੱਚ ਆਪਾਂ ਨੂੰ ਥੱਲੇ ਦੀ ਸਾਈਡ ਇੱਕ ਗ੍ਰਿਲ ਦੇਖਣ ਨੂੰ ਮਿਲ ਜਾਂਦੀ, ਉੱਪਰ ਸਾਈਡ ਬਹੁਤ ਛੋਟੀ ਗ੍ਰਿਲ ਹੈਗੀ ਆ। ਇਹਦੇ ਸਾਈਡ ਆਪਾਂ ਨੂੰ ਉੱਪਰ ਦੀ ਸਾਈਡ ਵੀ ਕਾਫੀ ਵੱਡੀ ਗ੍ਰਿਲ ਮਿਲਦੀ ਹੈ, ਥੱਲੇ ਸਾਈਡ ਵੀ ਆਪਾਂ ਨੂੰ ਵੱਡੀ ਇੱਕ ਗ੍ਰਿਲ ਦੇਖਣ ਨੂੰ ਮਿਲ ਜਾਂਦੀ ਹੈਗੀ। ਸਾਈਡ ਦੀ ਲਾਈਟਾਂ ਦੇ ਸੈਟਅਪ ਦੀ ਗੱਲ ਕਰ ਲਈਏ ਤਾਂ ਦੋਨਾਂ ਦੇ ਵਿੱਚ ਆਪਾਂ ਨੂੰ ਰਿਫਲੈਕਟਰ ਬੇਸ ਮਿਲ ਜਾਂਦੇ ਹੈਗੇ ਆ। ਇਸ ਗੱਡੀ ਦੇ ਵਿੱਚ ਆਪਾਂ ਨੂੰ ਫੋਗ ਲੈਂਪ ਮਿਲ ਜਾਂਦੇ, ਇਸ ਗੱਡੀ ਦੇ ਵਿੱਚ ਆਪਾਂ ਨੂੰ ਫੋਗ ਲੈਂਪ ਨਹੀਂ ਮਿਲਦੇਗੇ। ਇਹ ਨਾਲ ਦੀ ਆਪਾਂ ਗੱਲ ਕਰ ਲਈਏ, ਸਾਈਡ ਤੋਂ ਦੇਖਣ ਤੋਂ ਆਪਾਂ ਜਿਹੜਾ ਪਤਾ ਲੱਗ ਰਿਹਾ ਹੈ, ਇਸ ਗੱਡੀ ਦੇ ਵਿੱਚ ਆਪਾਂ ਨੂੰ ਵੀਲ ਮਿਲਦੇ ਹੈਗੇ, ਨਾਰਮਲ ਸਟੀਲ ਵੀਲ ਮਿਲਦੇ। ਇਹਦੇ ਵਿੱਚ ਆਪਾਂ ਗੱਲ ਕਰੀਏ, ਆਪਾਂ ਨੂੰ ਅਲੋਏ ਮਿਲਦੇ ਹੈਗੇ। ਇਹਨਾਂ ਦਾ ਸਾਈਜ਼ ਆਬਵੀਅਸਲੀ ਜੋ ਕਿ ਗੱਲ ਕਰ ਲਈਏ 14 ਇੰਚ ਹੈਗਾ ਹੈਗਾ ਤੇ ਇਹਨਾਂ ਦਾ ਆਪਾਂ ਸਾਈਜ਼ ਦੀ ਆਪਾਂ ਗੱਲ ਕਰ ਲਈਏ ਜੋ ਕਿ 13 ਇੰਚ ਦੇ ਵਿੱਚ ਟਾਇਰ ਹੀ ਆਪਣੇ ਹੈਗੇ। 13 ਇੰਚ ਤੁਹਾਨੂੰ ਇੱਥੇ ਲਿਖਿਆ ਹੋਇਆ ਦੇਖਣ ਮਿਲ ਜੂਗਾ। ਹੁਣ ਆਪਾਂ ਸਾਈਡ ਤੋਂ ਲੁੱਕਸ ਦੀ ਗੱਲ ਕਰ ਲਈਏ ਤਾਂ ਆਪਾਂ ਨੂੰ ਫੋਰਡ ਆਈਕਨ ਦੀ ਲੁੱਕਸ ਆਪਾਂ ਨੂੰ ਇਹੋ ਜਿਹੀ ਕੁਝ ਦੇਖਣ ਨੂੰ ਮਿਲ ਜਾਂਦੀ ਹੈਗੀ ਹੈ। ਜੇ ਆਪਾਂ Honda City ਦੀ ਸਾਈਡ ਤੋਂ ਲੁੱਕਸ ਦੀ ਆਪਾਂ ਗੱਲ ਕਰ ਲਈ ਤਾਂ ਇਹੋ ਜਿਹੀ ਆਪਾਂ ਨੂੰ ਕੁਝ ਲੁੱਕਸ ਦੇਖਣ ਨੂੰ ਮਿਲ ਜਾਂਦੀ ਹੈ। ਹਾਲਾਂਕਿ ਆਪਣੇ ਉਸ ਟਾਇਰ ਦੇ ਉੱਤੇ ਵੀਲ ਕੈਪ ਨਹੀਂ ਲੱਗਿਆ ਸੀ, ਇਸ ਟਾਇਰ ਦੇ ਉੱਤੇ ਇਹੋ ਜਿਹਾ ਆਪਾਂ ਨੂੰ ਇੱਕ ਵੀਲ ਕੈਪ ਮਿਲ ਜਾਂਦਾ। ਉਸ ਟਾਇਰ ਸਾਈਡ ਵਾਲਾ ਸਾਈਡ ਟੁੱਟ ਗਿਆ ਸੀ ਹੈਗਾ। ਪਿੱਛੇ ਸਾਈਡ ਚੱਲ ਕੇ ਆਪਾਂ ਨੂੰ ਦੋਨਾਂ ਗੱਡੀ ਦੀ ਲੁੱਕਸ ਦਿਖਾ ਦਿੰਦੇ ਹਾਂ। ਸਾਈਡ ਤੋਂ ਇਹੋ ਜਿਹਾ ਕੁਝ ਲੁੱਕਸ ਹੈਗਾ ਆਪਣੀ Honda City ਦਾ ਤੇ ਆਪਣਾ Honda City ਦੇ ਪਿੱਛੋਂ ਕੁਝ ਲੁੱਕਸ ਆਪਣਾ ਇਹੋ ਜਿਹਾ ਕੁਝ ਦੇਖਣ ਨੂੰ ਮਿਲ ਜਾਂਦਾ ਹੈਗਾ। ਟੇਲ ਲੈਂਪ ਵਗੈਰਾ ਦਾ ਸਾਰਾ ਸਿਸਟਮ ਆਪਣਾ ਇੱਥੇ ਮਿਲਦਾ। ਬੈਕ ਗੇਅਰ ਦੀ ਆਪਾਂ, ਇੰਡੀਕੇਟਰ ਦੀ ਆਪਾਂ, ਸਭ ਦੀ ਆਪਾਂ ਗੱਲ ਕਰ ਲਈਏ ਤਾਂ ਬੂਟ ਸਪੇਸ ਮਿਲ ਜਾਂਦਾ ਦੋਵਾਂ ਦੇ ਵਿੱਚ ਐਕਸਟਰਾ। ਆਬਵੀਅਸਲੀ ਸਟਾਨ ਹੈਗੀਆਂ ਤਾਂ ਇਹਨਾਂ ਵਿੱਚ ਐਕਸਟਰਾ ਮਿਲਣ। ਟੇਲ ਲੈਂਪ ਦਾ ਸਾਈਡ ਤੇ ਇਹਦੇ ਵਿੱਚ ਹਾਈ ਸਟਾਪ ਲੈਂਪ ਆਪਾਂ ਨੂੰ ਐਕਸਟਰਾ ਦੇਖਣ ਨੂੰ ਮਿਲਦਾ, ਜੋ ਕਿ ਉਸ ਗੱਡੀ ਦੇ ਵਿੱਚ ਇਸ ਜਗ੍ਹਾ ਤੇ ਦੇਖਣ ਨੂੰ ਮਿਲਦਾ, ਉਸ ਦੇ ਉੱਪਰ ਮਿਲਦਾ ਹੈਗਾ। ਪਿੱਛੇ ਤੋਂ ਆਪਾਂ ਦੋਵਾਂ ਗੱਡੀਆਂ ਦੇ ਲੁੱਕਸ ਇੱਕ ਵਾਰ ਇੱਕੋ ਫਰੇਮ ਦੇ ਵਿੱਚ ਦਿਖਾ ਦਈਏ ਤਾਂ ਇਹੋ ਜਿਹੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਹੈਗੀ ਆ। ਮੇਨ ਫਰਕ ਆਉਂਦਾ ਹੈਗਾ ਇਹਨਾਂ ਦੇ ਇੰਟੀਰੀਅਰ ਦਾ, ਤੁਹਾਨੂੰ ਮੈਂ ਦੱਸ ਦਿਆਂਗੇ। ਹਾਲਾਂਕਿ ਇਹ ਗੱਡੀ ਹੈਗੀ 7 ਮਾਡਲ ਆਪਣੀ Honda City ਤੇ ਉਸ ਦੀ ਆਪਾਂ ਗੱਲ ਕਰ ਲਈ, ਉਹ ਹੈਗੀ 10 ਮਾਡਲ। ਉਹ 9 ਦੇ ਬਿਲਕੁਲ ਲਾਸਟ ਵਿੱਚ ਨਿਕਲੀ ਸੀ, ਸ਼ਾਇਦ 10 ਦੇ ਵਿੱਚ ਜਾ ਕੇ ਰਜਿਸਟਰ ਹੋਈ ਹੈਗੀ ਹੈ, ਕਿ ਉਸ ਦੇ ਸ਼ੀਸ਼ਿਆਂ ਦੇ ਉੱਤੇ ਕੁਝ ਦੇ ਉੱਤੇ 9 ਲਿਖਿਆ ਹੋਇਆ ਹੈਗਾ ਤੇ ਇੱਕ ਆਪਣੇ ਸ਼ੀਸ਼ਾ ਹੈਗਾ ਉਹਨਾਂ ਦੇ ਉਸ ਦੇ ਉੱਤੇ 10 ਲਿਖਿਆ। ਉਹ ਓਬਵੀਅਸਲੀ 10 ਦੇ ਵਿੱਚ ਇਹ ਗੱਡੀ ਪ੍ਰੋਪਰ ਬਾਹਰ ਨਿਕਲ ਕੇ ਆਪਾਂ ਨੂੰ ਆਈ ਮਿਲੀ ਸੀਗੀ। ਇੰਟੀਰੀਅਰ ਦੇ ਵਿੱਚੋਂ ਮੈਂ ਤੁਹਾਨੂੰ ਪਹਿਲੇ ਫੋਰਡ ਦੇ ਆਈਕਨ ਦਾ ਤੁਹਾਨੂੰ ਇੰਟੀਰੀਅਰ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ ਹੈਗਾ। ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਕੀ ਕੀ ਮਿਲਦਾ ਹੈਗਾ। ਸਭ ਤੋਂ ਪਹਿਲਾਂ ਐਂਟਰ ਕਰਦੇ ਦੇਖਦੇ ਹੈਗੇ ਤਾਂ ਇਹੋ ਜਿਹਾ ਆਪਾਂ ਨੂੰ ਕੁਝ ਡੋਰ ਮਿਲ ਜਾਂਦਾ ਹੈਗਾ, ਜੋ ਬਹੁਤ ਜ਼ਿਆਦਾ ਸਿੰਪਲ ਲੱਗ ਰਿਹਾ ਹੈਗਾ। ਤੇ ਉੱਤੇ ਆਪਾਂ ਨੂੰ ਚਾਰੇ ਵਿੰਡੋ ਚਲੋ ਪਾਵਰ ਮਿਲਦੀਆਂ, ਜੋ ਕਿ ਦੋਨੇ ਗੱਡੀਆਂ ਦੇ ਵਿੱਚ ਹੈਗੀਆਂ ਹੈਗੀਆਂ। ਤੇ ਜੇ ਲੌਕ ਦਾ ਸਿਸਟਮ ਤੇ ਆਪਣਾ ਸ਼ੀਸ਼ੇ ਫੋਲਡ ਅਨਫੋਲਡ ਕਰਨ ਲਈ ਮੈਨੂਅਲੀ ਹੀ ਦੇਖਣ ਨੂੰ ਮਿਲਦਾ ਹੈਗਾ। ਇਹੋ ਜਿਹਾ ਕੁਝ ਲੌਕ ਸਿਸਟਮ, ਇਹੋ ਜਿਹਾ ਕੁਝ ਡੋਰ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲਦਾ। ਤੇ ਸਟੀਅਰਿੰਗ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਇੱਕ ਨਾਰਮਲ ਬੜਾ ਬੇਸਿਕ ਜਿਹਾ ਟਾਰਕ ਟੈਕੋਮੀਟਰ ਤੇ ਆਪਣਾ ਸਪੀਡੋਮੀਟਰ ਦੇਖਣ ਨੂੰ ਮਿਲ ਜਾਂਦਾ ਹੈਗਾ। ਇੱਧਰਲੀ ਸਾਈਡ ਬਹੁਤ ਹੀ ਨਾਰਮਲ ਜੇ ਏਸੀ ਵੈਂਟ ਦੇਖਣ ਨੂੰ ਮਿਲਦੇ ਹੈਗੇ ਆ, ਆਪਣੇ ਸਟੀਰੀਓ ਸਿਸਟਮ ਤੇ ਆਪਣੇ ਇਹੋ ਜਿਹੇ ਕੁਝ ਏਸੀ ਵਗੈਰਾ ਦੇ ਕੰਟਰੋਲ ਦੇਖਣ ਨੂੰ ਮਿਲ ਜਾਂਦੇ ਹੈਗੇ ਆ। ਇਹੋ ਜਿਹਾ ਕੁਝ ਸਿਸਟਮ ਹੈਗਾ ਗਾ। ਇਸ ਦੇ ਵਿੱਚ ਤੁਸੀਂ ਸੀਟਾਂ ਦੇਖੋਗੇ, ਨਾਰਮਲ ਫੈਬਰਿਕ ਦੇ ਵਿੱਚ ਹੀ ਦਿੱਤੀਆਂ ਹੋਈਆਂ ਹੈਗੀਆਂ ਦੋਨੇ ਸੀਟਾਂ। ਤੇ ਇਹੋ ਜਿਹਾ ਕੁਝ ਡੈਸ਼ਬੋਰਡ ਹੈਗਾ ਜੋ ਕਿ ਬਹੁਤ ਹੀ ਜ਼ਿਆਦਾ ਓਲਡ ਓਲਡ ਜੀ ਫੀਲ ਕਰਾਉਂਦਾ ਹੈਗਾ, ਜੋ ਕਿ ਹਾਲਾਂਕਿ ਜਦੋਂ ਆਪਾਂ ਉਸ ਦੇ ਵਿੱਚ ਜਾਓਗੇ, ਤੁਸੀਂ ਉਸ ਦਾ ਡੋਰ ਵਗੈਰਾ ਦੇਖਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਕਿਉਂਕਿ ਇਸ ਦੇ ਨਾਲ ਆਪਣੇ ਚੈਨਲ ਦੀ ਰੀਚ ਅੱਗੇ ਤੱਕ ਜਾਂਦੀ ਹੈ। ਹੁਣ ਆਪਾਂ ਚੱਲਦੇ ਹਾਂ ਆਪਾਂ ਉਸ ਗੱਡੀ ਵਾਲੀ ਸਾਈਡ, ਉਸ ਗੱਡੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਕੀ ਕੀ ਫਰਕ ਮਿਲਦਾ ਹੈਗਾ, ਤੇ ਚੱਲ ਕੇ ਤੁਹਾਨੂੰ ਦਿਖਾਉਣੇ। ਹੁਣ ਤੁਸੀਂ ਇਸ ਗੱਡੀ ਦੇ ਵਿੱਚ ਫਰਕ ਦੇਖਿਓ ਕਿੰਨਾ ਹੈਗਾ ਉਸ ਗੱਡੀ ਦੇ ਨਾਲੋਂ। ਸਭ ਤੋਂ ਪਹਿਲੀ ਗੱਲ ਇੱਥੇ ਦੇਖੀਏ, ਸੌਫਟ ਟੱਚ ਵਗੈਰਾ ਉਸ ਦੇ ਵਿੱਚ ਵੀ ਸੀਗਾ, ਨਾਰਮਲ ਪਲਾਸਟਿਕ, ਥੱਲੇ ਪਲਾਸਟਿਕ। ਇਸ ਚਾਰੇ ਵਿੰਡੋ ਪਾਵਰ ਜੋ ਕਿ ਉੱਪਰ ਦੇਖਣ ਨੂੰ ਮਿਲਦੀਆਂ। ਇਹੋ ਜਿਹਾ ਕੁਝ ਵੁਡਨ ਦਾ ਟੱਚ ਦਿੱਤਾ ਗਿਆ ਹੈਗਾ, ਕ੍ਰੋਮ ਦਾ ਟੱਚ ਵੀ ਨਾਲ ਨਾਲ ਇਸ ਗੱਡੀ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਲੋਕ ਅਨਲੌਕ ਲਈ ਹਾਲਾਂਕਿ ਇਸ ਦੇ ਵਿੱਚ ਸਿੰਪਲ ਸਿਸਟਮ, ਉਹਦੇ ਵਿੱਚ ਕਾਫੀ ਇੱਕ ਨਵਾਂ ਯੂਨੀਕ ਸਿਸਟਮ ਦਿੱਤਾ ਹੋਇਆ ਸੀਗਾ, ਕਿਉਂਕਿ ਉਸ ਤੁਸੀਂ ਰਿਵਿਊ ਵਗੈਰਾ ਸਿਸਟਮ ਦੇ ਵਿੱਚ ਦੇਖ ਲਿਆ ਹੋਊਗਾ। ਇਹ ਤੋਂ ਅੱਗੇ ਦੀ ਆਪਾਂ ਗੱਲ ਕਰ ਲਈਏ, ਦੇ ਵਿੱਚ ਆਪਾਂ ਸੀਟ ਕਵਰਸ ਦੀ ਗੱਲ ਕਰ ਲਈਏ, ਜੋ ਕਿ ਪ੍ਰੋਪਰ ਇੱਕ ਲੈਦਰ ਦੇ ਵਿੱਚ ਫੰਕਸ਼ਨ ਦਿੱਤਾ ਗਿਆ ਹੈਗਾ। ਹਾਈਟ ਐਡਜਸਟੇਬਲ ਸੀਟ ਦਿੱਤੀਆਂ ਗਈਆਂ ਹੈਗੀਆਂ, ਅੱਗੇ ਰਿਕਲਾਈਨ ਵਗੈਰਾ ਤੇ ਸੀਟਾਂ ਹੁੰਦੀਆਂ ਹੈਗੀਆਂ ਹੈਗੀਆਂ। ਇਹਦੇ ਵਿੱਚ ਤੁਸੀਂ ਦੇਖੋਗੇ ORVM ਨੂੰ ਐਡਜਸਟ ਕਰਨ ਲਈ ਪ੍ਰੋਪਰ ਇਲੈਕਟ੍ਰੋਨਿਕ ਸਿਸਟਮ ਦਿੱਤਾ ਗਿਆ ਹੈਗਾ, ਜੋ ਕਿ ਲੈਫਟ ਲਈ ਇੱਧਰੋਂ ਤੇ ਰਾਈਟ ਲਈ ਆਪਣੇ ਇੱਧਰੋਂ ਹੋ ਜਾਂਦਾ ਹੈਗਾ। ਤੇ ਇਹਨੂੰ ਆਪਾਂ ਮਿਰਰ ਨੂੰ ਆਪਾਂ ਉੱਪਰ ਥੱਲੇ ਨੂੰ ਕਰ ਸਕਦੇ ਹਾਂ। ਲਾਈਟਾਂ ਕੰਟਰੋਲ ਦਾ ਸਿਸਟਮ ਹੈਗਾ ਗਾ। ਇਸ ਤੋਂ ਬਾਅਦ ਚ ਆਪਾਂ ਗੱਲ ਕਰੀਏ, ਸਟੀਅਰਿੰਗ ਦੇ ਉੱਤੇ ਲੈਦਰ ਰੈਪ ਕਰਿਆ ਹੋਇਆ ਹੈਗਾ, ਹੋਂਡਾ ਦਾ ਬੈਜ ਆਪਾਂ ਨੂੰ ਇੱਥੇ ਦੇਖਣ ਨੂੰ ਮਿਲ ਜਾਂਦਾ ਇੱਕ ਬਹੁਤ ਹੀ ਯੂਨੀਕ ਸਟਾਈਲ ਦੇ ਵਿੱਚ। ਇਸ ਦੇ ਵਿੱਚ ਟੈਕੋਮੀਟਰ, ਸਪੀਡੋਮੀਟਰ ਦੇਖਣ ਨੂੰ ਮਿਲ ਜਾਂਦਾ। ਇੱਧਰਲੀ ਸਾਈਡ ਆਪਾਂ ਨੂੰ ਫਿਊਲ ਗੇਜ ਦੇਖਣ ਨੂੰ ਮਿਲ ਜਾਂਦਾ ਹੈਗਾ। ਇੱਧਰ ਸਾਈਡ ਦੇਖੀਏ ਤਾਂ ਦੇਖੋ ਭਾਈ, ਉਸ ਦੇ ਨਾਲੋਂ ਕਿੰਨਾ ਹੀ ਜ਼ਿਆਦਾ ਫਰਕ ਦੇਖਣ ਨੂੰ ਆਪਾਂ ਨੂੰ ਮਿਲਦਾ ਹੈਗਾ ਇਸ ਗੱਡੀ ਦੇ ਵਿੱਚ ਉਸ ਗੱਡੀ ਦੇ ਵਿੱਚ। ਏਸੀ ਵੈਂਟ ਦਾ ਡਿਜ਼ਾਈਨ ਵੀ ਕਾਫੀ ਜ਼ਿਆਦਾ ਵਧੀਆ ਹੈਗਾ ਉਸ ਗੱਡੀ ਦੇ ਮੁਕਾਬਲੇ। ਤੇ ਨਾਰਮਲ ਏਸੀ ਦੇ ਕੰਟਰੋਲ ਆਪਾਂ ਨੂੰ ਫੈਨ ਵਗੈਰਾ, ਫੈਨ ਸਪੀਡ ਵਗੈਰਾ। ਤੇ ਇੱਧਰਲੀ ਸਾਈਡ ਫਿਰ ਆਪਾਂ ਥੱਲੇ ਦੇਖੀਏ ਤੇ ਦੇਖੋ ਕਿੰਨਾ ਜ਼ਿਆਦਾ ਫਰਕ ਹੈਗਾ। ਇੱਥੇ ਫਿਰ ਵੁਡਨ ਦਾ ਟੱਚ, ਇਹਦੇ ਵਿੱਚ ਨਵੇਂ ਨਵੇਂ ਅੱਡ ਤੋਂ ਫੀਚਰ ਦੇਖਣ ਨੂੰ। ਤੇ ਸਪੇਸ ਸਪੇਸ ਆ ਗਿਆ ਹੈਗਾ ਇੱਥੇ ਸਾਰਾ ਦੇਖਣ ਨੂੰ। ਇਹਦੇ ਵਿੱਚ ਆਪਾਂ ਗੱਲ ਕਰ ਲਈਏ, ਕੱਪ ਹੋਲਡਰ ਬਣਾਉਣੇ ਆ ਆਪਾਂ ਨੂੰ, ਇੱਥੋਂ ਕੱਪ ਹੋਲਡਰ ਬਣੇ ਜਾਂਦੇ, ਦੋ ਕੱਪ ਹੋਲਡਰ ਬਣ ਗਏ ਨਾਲ ਨਾਲ। ਸਪੇਸ ਤਾਂ ਜਿਹੜਾ ਅੱਡ ਹੈਗਾ ਹੀ ਹੈਗਾ, ਹੈਗਾ ਹੀ ਹੈਗਾ। 12 ਵੋਲਟ ਦਾ ਸ਼ੌਕਟ ਇਹਦੇ ਵਿੱਚ ਵੀ ਸੀਗਾ, ਉਹਦੇ ਵਿੱਚ ਵੀ ਸੀ। ਇਹਦੇ ਵਿੱਚ ਤੁਹਾਨੂੰ ਦੇਖੋਗੇ ਡਬਲ ਡਬਲ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ, ਇਹਦੇ ਵਿੱਚ ਦੇਖੋ ਤੁਸੀਂ ਡਬਲ ਗਲਵ ਬਾਕਸ ਦੇਖਣ ਨੂੰ ਮਿਲ ਜਾਂਦੇ, ਉੱਪਰਲੀ ਸਾਈਡ ਖੁੱਲਦਾ ਹੈਗਾ ਤੇ ਇੱਕ ਨੀਚੇ ਵਾਲੀ ਸਾਈਡ ਦਾ, ਜੋ ਕਿ ਇਸ ਗੱਡੀ ਦੇ ਸਮਾਨ ਵਗੈਰਾ, ਕਾਗਜ਼, ਡਾਕੂਮੈਂਟਸ ਵਗੈਰਾ ਪਏ ਗਏ। ਇੱਧਰਲੀ ਸਾਈਡ ਸੇਮ ਆਪਾਂ ਨੂੰ ਵੁਡਨ ਦਾ ਟੱਚ ਮਿਲ ਜਾਂਦਾ ਹੈਗਾ। ਤੇ ਨਾਲ ਦੀ ਨਾਲ ਆਪਾਂ ਗੱਲ ਕਰ ਲਈਏ ਤੇ ਇੱਧਰਲੀ ਸਾਈਡ ਆਪਾਂ ਨੂੰ ਲੈਦਰ ਦਾ ਪੂਰਾ ਟੱਚ ਦੇਖਣ ਨੂੰ ਮਿਲ ਜਾਂਦਾ ਹੈਗਾ। ਉੱਪਰ ਦੀ ਸਾਈਡ ਕਾਫੀ ਜ਼ਿਆਦਾ ਉਸ ਦੇ ਨਾਲੋਂ ਪ੍ਰੀਮੀਅਮ ਚੀਜ਼ ਇਹ ਦੇਖਣ ਨੂੰ ਲੱਗਦੀ ਹੈਗੀ। ਫੁੱਲ ਇੰਟੀਰੀਅਰ ਮੈਂ ਤੁਹਾਨੂੰ ਇੱਕ ਵਾਰੀ ਤੁਹਾਨੂੰ ਇੱਥੇ ਦਿਖਾ ਦਿੰਦਾ ਹੈਗਾ ਇਸ ਦਾ ਤੇ ਉਸ ਦਾ। ਤੁਹਾਨੂੰ ਇੱਥੇ ਮੈਂ ਇੱਕ ਵਾਰੀ ਦੋਨੇ ਗੱਡੀਆਂ ਦਾ ਲਾ ਦੂੰਗਾ, ਤੁਸੀਂ ਦੇਖ ਸਕਦੇ ਹੋ ਦੋਨਾਂ ਦੇ ਵਿੱਚ ਕਿੰਨਾ ਹੋਇਆ ਤੇ ਫਰਕ ਹੈਗਾ ਹੈਗਾ।
ਮਿਊਜ਼ਿਕ ਸਿਸਟਮ ਵਗੈਰਾ ਦੀ ਗੱਲ ਕਰ ਲਈਏ ਤਾਂ ਦੋਵਾਂ ਦੇ ਵਿੱਚ ਆਪਾਂ ਨੂੰ ਸੇਮ ਹੀ ਦੇਖਣ ਨੂੰ ਮਿਲਦਾ ਹੈਗਾ। ਚਾਰ ਸਪੀਕਰਾਂ ਦਾ ਸੈੱਟ ਦੇਖਣ ਨੂੰ ਮਿਲਦਾ, ਦੋ ਆਪਣੇ ਡੋਰਾਂ ਤੇ ਤੇ ਦੋ ਆਪਣੇ ਪਿੱਛੇ ਬੂਟ ਤੇ। ਮੰਜ ਬੂਟ ਤੇ ਉਸ ਦੇ ਵਿੱਚ ਵੀ ਸੇਮ ਇਦਾਂ ਹੀ ਬੂਟ ਤੇ ਉਸ ਦੇ ਵਿੱਚ ਹੈਗੇ ਤੇ ਇਸ ਦੇ ਵਿੱਚ ਵੀ ਅੱਗੇ ਡੋਰਾਂ ਤੇ ਹੈਗੇ। ਇਸ ਦਾ ਤੁਸੀਂ ਪ੍ਰੋਪਰ ਇੱਕ ਰਿਵਿਊ ਆਪਣੇ ਚੈਨਲ ਤੇ ਨਾਲ ਨਾਲ ਪਏ ਹੈਗੇ, ਉਹ ਵੀ ਤੁਸੀਂ ਦੇਖ ਸਕਦੇ ਹੈਗੇ ਹੋ। ਪਿੱਛੇ ਸਾਈਡ ਮੈਂ ਤੁਹਾਨੂੰ ਦੋਨਾਂ ਗੱਡੀਆਂ ਨੂੰ ਕੰਪੇਅਰ ਕਰਕੇ ਦਿਖਾ ਦਿੰਦਾ ਹੈਗਾ। ਪਿੱਛੇ ਸਾਈਡ ਐਂਟਰ ਕਰਦੇ ਹੈਗੇ ਆ ਤਾਂ ਆਪਣੇ ਕੋਲੇ ਇਹੋ ਜਿਹਾ ਕੁਝ ਸਪੇਸ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ ਹੈਗਾ ਇਸ ਗੱਡੀ ਦੇ ਵਿੱਚ। ਜੀ ਪਿੱਛੇ ਗੱਲ ਕਰ ਲਈਏ, ਇਹ ਆਪਣੇ ਏਸੀ ਵੈਂਟ ਦੀ ਗੱਲ ਕਰ ਲਈਏ, ਆਪਣੇ ਦੋਨਾਂ ਗੱਡੀਆਂ ਵਿੱਚ ਦੇਖਣ ਨੂੰ ਕੋਈ ਵੀ ਚਾਰਜਿੰਗ ਪੁਆਇੰਟ ਦੇਖਣ ਨੂੰ ਨਹੀਂ ਮਿਲਦਾ ਹੈਗਾ। ਹਾਲਾਂਕਿ ਇਸ ਦੇ ਵਿੱਚ ਪਿੱਛੇ ਸਾਈਡ ਦੋ ਐਕਸਟਰਾ ਕੱਪ ਹੋਲਡਰ ਵਗੈਰਾ ਦਿੱਤੇ ਉਸ ਦੇ ਉੱਤੇ, ਨਾ ਆਪਣੇ ਅੱਗੇ ਕੱਪ ਹੋਲਡਰ ਮਿਲਦੇ, ਨਾ ਆਪਾਂ ਨੂੰ ਪਿੱਛੇ ਕੋਈ ਕੱਪ ਹੋਲਡਰ ਦੇਖਣ ਨੂੰ ਮਿਲਦੇ ਆਪਣੀ ਨਾਰਮਲ ਗੱਡੀ ਦੇ ਵਿੱਚ ਆਈਕਨ ਦੇ ਵਿੱਚ। ਪਿੱਛੇ ਸਾਈਡ ਆਪਾਂ ਨੂੰ ਸਪੀਕਰ ਦੇਖਣ ਨੂੰ ਮਿਲ ਜਾਂਦੇ ਹੈਗੇ ਤੇ ਆਪਾਂ ਨੂੰ ਹਾਈ ਸਟਾਪ ਲੈਂਪ ਆਪਾਂ ਨੂੰ ਇਸ ਦੀ ਵਿੱਚ ਪਲੇਸ ਮਿਲ ਜਾਂਦਾ ਹੈਗਾ। ਤੇ ਇਹੋ ਜਿਹੀ ਕੁਝ ਓਵਰਆਲ ਆਪਾਂ ਨੂੰ ਇੱਕ ਇੱਥੇ ਇੱਕ ਲੁੱਕ ਮਿਲ ਜਾਂਦੀ ਹੈਗੀ ਹੈ। ਹੁਣ ਆਪਾਂ ਉਸ ਗੱਡੀ ਦਾ ਤੁਹਾਨੂੰ ਬੈਕ ਸੀਟ ਤੇ ਕੰਫਰਟ ਵਗੈਰਾ ਦਿਖਾ ਦਿੰਦੇ ਹੈਗੇ ਕਿੰਨਾ ਕੁ ਹੈਗਾ ਹੈਗਾ। ਜੇ ਇਸ ਤੋਂ ਆਪਾਂ ਐਂਟਰ ਕਰਦੇ ਹੈਗੇ ਤਾਂ ਐਂਟਰ ਕਰਦੇ ਆਪਾਂ ਦੇਖਦੇ ਹੈਗੇ, ਸਭ ਤੋਂ ਪਹਿਲਾਂ ਦਰਵਾਜ਼ਿਆਂ ਦੀ ਗੱਲ ਕਰ ਲਈਏ, ਓਬਵੀਅਸਲੀ ਚਾਹੇ ਇਹਨਾਂ ਦੇ ਵਿੱਚ ਸੇਫਟੀ ਜ਼ਿਆਦਾ ਹੋਵੇ ਪਰ ਇਹਨਾਂ ਦੇ ਵਿੱਚ ਉਹੋ ਜਿਹੀ ਕੁਆਲਿਟੀ ਹੈ ਨਹੀਂ ਗੀ, ਕਿਉਂ ਬਹੁਤ ਜ਼ਿਆਦਾ ਬੇਸਿਕ ਜਿਹੇ ਦੇਖਣ ਨੂੰ ਆਪਾਂ ਨੂੰ ਮਿਲਦੇ ਹੈਗੇ। ਪਿੱਛੇ ਸਾਈਡ ਆਪਾਂ ਗੱਲ ਕਰ ਲਈ, ਕੁਝ ਵੀ ਹੈ ਨਹੀਂ ਹੈਗਾ ਇੱਥੇ, ਕੋਈ ਨਾ ਕੋਈ ਚਾਰਜਿੰਗ ਦੀ ਹੈਗਾ ਗਾ ਤੇ ਨਾ ਆਪਣਾ ਕੋਈ ਏਸੀ ਵੈਂਟ ਵਗੈਰਾ ਦਿੱਤੇ ਗਏ। ਦੋਨਾਂ ਗੱਡੀਆਂ ਦੇ ਵਿੱਚ ਸੇਮ ਹੀ ਹਾਲ ਹੈਗਾ ਹੈਗਾ। ਸਾਈਡ ਡੋਰ ਬਹੁਤ ਬਹੁਤ ਜ਼ਿਆਦਾ ਬੇਸਿਕ ਹੈ। ਅਗਲਾ ਇੰਟੀਰੀਅਰ ਦੀ ਆਪਾਂ ਗੱਲ ਕਰੀਏ, ਬਹੁਤ ਜ਼ਿਆਦਾ ਬੇਸਿਕ ਹੈਗਾ ਗਾ। ਤੇ ਇਹੋ ਜਿਹਾ ਕੁਝ ਹੀ ਆਪਾਂ ਨੂੰ ਇੱਥੇ ਪਿੱਛੇ ਸਾਈਡ ਆਪਾਂ ਨੂੰ ਸਪੀਕਰ ਦੇਖਣ ਨੂੰ ਮਿਲਦੇ ਹੈਗੇ। ਹਾਈ ਸਟਾਪ ਲੈਂਪ ਆਪਾਂ ਨੂੰ ਉੱਪਰ ਸਾਈਡ ਪਲੇਸ ਦਿੱਤਾ ਗਿਆ। ਇਹੋ ਜਿਹੀ ਕੁਝ ਰੂਫ ਆਪਾਂ ਨੂੰ ਇਹਦੇ ਵਿੱਚ ਦੇਖਣ ਨੂੰ ਮਿਲ ਜਾਂਦੀ ਹੈ। ਚਲੋ ਵੀ ਇੱਥੋਂ ਆਪਾਂ ਚੱਲਦੇ ਹੈਗੇ ਤੇ ਕਿਸੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਆਪਦਾ ਓਪੀਨੀਅਨ ਤੁਹਾਡੇ ਨਾਲ ਸ਼ੇਅਰ ਕਰਦਾ ਹੈਗਾ। ਇਹੋ ਜਿਹੇ ਕੁਝ ਫੀਚਰ ਸੀਗੇ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੋਵਾਂ ਗੱਡੀਆਂ ਦੇ ਵਿੱਚ ਕਿਵੇਂ ਕਿਵੇਂ ਆਉਂਦੇ ਹੈਗੇ ਆ। ਤੇ ਜੇ ਤੁਸੀਂ ਮੇਰੇ ਕੋਲੋਂ ਪੁੱਛੋ ਤਾਂ ਮੈਂ ਇਹਨਾਂ ਦੋਵਾਂ ਗੱਡੀਆਂ ਦੇ ਵਿੱਚੋਂ ਕਿਹੜੀ ਪਿਕ ਕਰੂੰਗਾ, ਤਾਂ ਓਬਵੀਅਸਲੀ ਮੈਂ Honda City pick ਕਰੂੰਗਾ, ਕਿਉਂਕਿ ਓਬਵੀਅਸਲੀ ਪ੍ਰੀਮੀਅਮ ਇਸ ਦੀ ਜੇ ਆਪਾਂ ਗੱਲ ਕਰੀਏ, ਪ੍ਰੀਮੀਅਮ ਇਸ ਦਾ ਡੈਸ਼ਬੋਰਡ ਮਿਲ ਜਾਂਦਾ, ਪ੍ਰੀਮੀਅਮ ਇਸ ਦੇ ਵਿੱਚ ਫੀਚਰ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਹੈਗੇ ਆ। ਤੇ ਉਹੀ ਗੱਲ ਕਰੀਏ ਲੁੱਕਸ ਵਗੈਰਾ ਦੀ, ਤਾਂ ਮੈਨੂੰ ਜੇ ਪਰਸਨਲੀ ਪੁੱਛੋ ਤਾਂ ਮਾਡਲ ਦੇ ਹਿਸਾਬ ਨਾਲ ਤਾਂ ਓਬਵੀਅਸਲੀ ਇਸ ਆਪਣੇ ਆਈਕੋਨ ਦੀ ਲੁੱਕਸ ਜ਼ਿਆਦਾ ਵਧੀਆ ਹੈਗੀਆਂ ਹੈਗੀਆਂ। ਪਰ ਜੇ ਆਪਾਂ ਉਹਦਾ ਨਾਰਮਲੀ ਗੱਲ ਕਰੀਏ, ਕਿਉਂਕਿ ਇਹਦੇ ਵਿੱਚ 9 ਮਾਡਲ ਦੇ ਵਿੱਚ ਸ਼ਾਇਦ ਜਾ ਕੇ ਆਈਵੀਟੈਕ ਵਾਲਾ ਮਾਡਲ ਆ ਗਿਆ ਸੀ ਹੈਗਾ, ਜਿਸ ਦੀ ਲੁੱਕ ਇਸ ਦੇ ਨਾਲੋਂ ਕਾਫੀ ਜ਼ਿਆਦਾ ਵਧੀਆ ਬਣਾ ਦਿੱਤੀ ਗਈ ਸੀ। ਉਹਨਾਂ ਦੋਵਾਂ ਨੂੰ ਜੇ ਆਪਾਂ ਕੰਪੇਅਰ ਕਰੀਏ ਤਾਂ ਓਬਵੀਅਸਲੀ Honda City ਦੀ ਲੁੱਕ ਬਹੁਤ ਜ਼ਿਆਦਾ ਸ਼ਾਨਦਾਰ ਦੇਖਣ ਨੂੰ ਆਪਾਂ ਨੂੰ ਮਿਲ ਜਾਂਦੀ। ਇਹ ਰੰਗ ਦੀ ਕੁਆਲਿਟੀ ਵਗੈਰਾ ਦੀ ਆਪਾਂ ਗੱਲ ਕਰ ਲਈਏ, ਹੋਰ ਸਾਰੀਆਂ ਚੀਜ਼ਾਂ ਦੀ ਆਪਾਂ ਗੱਲ ਕਰ ਲਈਏ, ਜਾਂ ਅੰਦਰੋਂ ਆਪਾਂ ਲੈਦਰ ਇੰਟੀਰੀਅਰ ਦੀ ਗੱਲ ਕਰ ਲਈਏ, ਹੋਂਡਾ ਇੱਥੇ ਫੋਰਡ ਨੂੰ ਬਹੁਤ ਚੰਗੇ ਨੰਬਰਾਂ ਦੇ ਨਾਲ ਹਰਾ ਦਿੰਦਾ ਹੈਗਾ ਹੈਗਾ। ਹਾਂਜੀ, ਇਹ ਸੀਗਾ ਇਹਨਾਂ ਦੋਵਾਂ ਦਾ, ਦੋ ਸਡਾਨਸ Honda City ਤੇ Ford iKon ਦਾ ਰਿਵਿਊ। ਹਾਂਜੀ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਦੇ ਅਕੋਰਡਿੰਗ ਇਹਨਾਂ ਦੋਵਾਂ ਗੱਡੀਆਂ ਦੇ ਵਿੱਚੋਂ ਆਪਦੀ ਪਸੰਦ ਦੀ ਗੱਡੀ ਚੂਜ਼ ਕਰ ਸਕਦੇ ਹੈਗੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇੱਥੇ ਆਪਣੀ ਇੱਕ ਆਈਡੀ ਲਿਖੀ ਆਈ ਹੋਊਗੀ, ਇੰਸਟਾਗ੍ਰਾਮ ਆਈਡੀ, ਜਿੱਥੇ ਤੁਸੀਂ ਜਾ ਕੇ ਆਪਣੇ ਆਪਾਂ ਇੱਕ ਉੱਥੇ ਆਪਾਂ ਛੋਟੀਆਂ ਛੋਟੀਆਂ ਰੀਲਾਂ ਵਗੈਰਾ ਜਾਂ ਸ਼ਾਰਟਸ ਵਗੈਰਾ ਅਪਲੋਡ ਕਰਦੇ ਰਹਿੰਦੇ ਹਾਂ। ਉੱਥੇ ਤੁਸੀਂ ਜਾ ਕੇ ਫੋਲੋ ਕਰ ਸਕਦੇ ਹੈਗੇ ਹੋ।